Singh ji. ਸਾਧ ਸੰਗਤ ਜੀ, ਕਿਲ੍ਹੇ ਨੂੰ ਘੇਰਾ ਪਾਇਆ 9 ਮਹੀਨੇ, ਕਿਲ੍ਹੇ ਨੂੰ ਘੇਰਾ ਪਾਇਆ 9 ਮਹੀਨੇ। ਉਹ ਮੁਸਲਮਾਨ ਕਹਿੰਦੇ ਸੀ, ਗੁਰੂ ਸਾਹਿਬ ਜੀ, ਤੁਸੀਂ ਇਹ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਤੁਸੀਂ ਇਹ ਕਿਲ੍ਹਾ ਛੱਡ ਦਿਓ, ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ। ਤੇ ਫਿਰ ਮੁਸਲਮਾਨਾਂ ਨੇ ਨਹੀਂ, ਪਹਾੜੀ ਰਾਜਿਆਂ ਨੇ ਇੱਕ ਚਾਲ ਚੱਲੀ। ਹਾਥੀ ਨੂੰ ਸ਼ਰਾਬ ਪਿਆਈ ਤੇ ਮਸਤ ਕੀਤਾ ਗਿਆ। ਹਾਥੀ ਨੂੰ ਸ਼ਰਾਬ ਪਿਆਈ ਤੇ ਮਸਤ ਕੀਤਾ ਗਿਆ। ਉਹ ਸੋਚਦੇ ਸੀ ਹਾਥੀ ਜਾਏਗਾ ਤੇ ਕਿਲ੍ਹੇ ਦਾ ਦਰਵਾਜ਼ਾ ਤੋੜ ਕੇ ਸਾਨੂੰ ਮਾਰਦਾ ਜਾਏਗਾ। ਫਿਰ ਸੂਹੀਆਂ ਰਾਏ ਸਿੰਘਾਂ ਨੇ ਦੱਸਿਆ, ਮਹਾਰਾਜ ਜੀ, ਜ਼ਾਲਮਾਂ ਨੇ ਨਵੀਂ ਚਾਲ ਚੱਲੀ ਹੈ, ਕਿਲ੍ਹੇ ਦਾ ਦਰਵਾਜ਼ਾ ਭੰਨਣ ਲਈ ਹਾਥੀ ਭੇਜ ਰਹੇ ਨੇ। ਉਹਨਾਂ ਨੇ ਕਿਹਾ, ਅੱਛਾ, ਜੇ ਹਾਥੀ ਭੇਜ ਰਹੇ ਤੇ ਆਪਣਾ ਹਾਥੀ ਕਿੱਥੇ ਆ? ਉਹਨਾਂ ਕਿਹਾ, ਮਹਾਰਾਜ ਜੀ, ਤੁਹਾਡਾ ਕਿਹੜਾ ਹਾਥੀ? ਉਹਨਾਂ ਕਿਹਾ, ਦੁਨੀ ਚੰਦ ਬੁਲਾਓ। ਦੁਨੀ ਚੰਦ ਨੂੰ ਬੁਲਾਇਆ। ਦੁਨੀ ਚੰਦ ਉਹ ਵੇ ਜਿਹਦਾ ਸੱਤ ਮਣ ਵਜਨ ਸੀ, ਜੋ ਹੱਥ 'ਚ ਆਉਣਾ ਸਭ ਕੁਝ ਛਕ ਜਾਣਾ। ਹਰ ਕਿਸੇ ਨੂੰ ਕਹਿੰਦਾ ਸੀ, ਘੁਲਣਾ ਮੇਰੇ ਨਾਲ, ਲੜਨਾ ਮੇਰੇ ਨਾਲ, ਹਰ ਕਿਸੇ ਨੂੰ ਕਹਿੰਦੇ। ਗੁਰੂ ਸਾਹਿਬ ਨੇ ਕਿਹਾ, ਓ ਦੁਨੀ ਚੰਦਾ, ਕੱਲ੍ਹ ਹਾਥੀ ਆਏਗਾ ਤੇ ਤੂੰ ਉਹਦਾ ਮੁਕਾਬਲਾ ਕਰਨਾ ਹੈ। ਕੱਲ੍ਹ ਹਾਥੀ ਆਏਗਾ ਤੇ ਤੂੰ ਉਹਦਾ ਮੁਕਾਬਲਾ ਕਰਨਾ ਹੈ। ਉਹਨਾਂ ਕਿਹਾ, ਮਹਾਰਾਜ ਜੀ, ਮੈਂ ਹਾਥੀ ਦਾ ਮੁਕਾਬਲਾ ਕਰਨਾ ਹੈ? ਉਹਨਾਂ ਕਿਹਾ, ਮਹਾਰਾਜ ਜੀ, ਮੈਂ ਨਹੀਂ ਹਾਥੀ ਦਾ ਮੁਕਾਬਲਾ ਕਰ ਸਕਦਾ। ਕਿੱਥੇ ਹਾਥੀ ਤੇ ਕਿੱਥੇ ਮੇਰਾ ਸਰੀਰ, ਮੈਂ ਨਹੀਂ ਕਰ ਸਕਦਾ ਹਾਥੀ ਦਾ ਮੁਕਾਬਲਾ। ਨਹੀਂ, ਫਿਰ ਸਿੰਘਾਂ ਨੇ ਆਖਿਆ, ਓ ਦੁਨੀ ਚੰਦਾ, ਡਰ ਨਾ, ਕਿਰਪਾ ਤੇ ਕਲਗੀਧਰ ਨੇ ਕਰਨੀ ਹੈ, ਥਾਪੜਾ ਤੇ ਮਹਾਰਾਜ ਨੇ ਦੇ ਕੇ ਤੋਰਨਾ, ਤੂੰ ਊਈਂ ਘਬਰਾਈ ਜਾਂਦਾ ਹੈ। ਫਿਰ ਡਰਦਾ ਮਾਰਾ ਫਤਿਹ ਕਰਕੇ ਵਾਪਸ ਆਇਆ ਤੇ ਆਪਣੇ ਨਾਲ ਦੇ ਸਿੰਘਾਂ ਨੂੰ ਕਹਿੰਦਾ, ਓ ਮੇਰੀ ਜਾਨ ਬਚਾ, ਜਾ ਕੇ ਮਹਾਰਾਜ ਨੂੰ ਕਹੋ ਮੈਂ ਹਾਥੀ ਦਾ ਮੁਕਾਬਲਾ ਕਿੱਥੇ ਕਰ ਲਾਂਗਾ। ਜਦੋਂ ਕੋਈ ਸਿੰਘ ਨਹੀਂ ਮੰਨਿਆ, ਕੋਈ ਚਾਰਾ ਨਹੀਂ ਚੱਲਿਆ ਜਾਂਦਾ। ਰਾਤ ਨੂੰ ਮਾਰੀ ਕਿਲ੍ਹੇ ਤੋਂ ਛਾਲ ਤੇ ਜਿਹੜੇ ਪੰਜ ਸੱਤ ਬੰਦੇ ਸੀ ਨਾਲ ਲੈ ਕੇ ਚਲਾ ਗਿਆ। ਕਲਗੀਧਰ ਪਾਤਸ਼ਾਹ, ਸਵੇਰ ਹੋਈ, ਦਿਨ ਚੜ੍ਹਿਆ, ਬਿਗਲ ਵੱਜਿਆ ਤੇ ਉਹਨਾਂ ਕਿਹਾ, ਮਹਾਰਾਜ ਜੀ, ਜ਼ਾਲਮ ਹਾਥੀ ਭੇਜ ਰਹੇ ਨੇ। ਉਹਨਾਂ ਕਿਹਾ, ਸਾਡਾ ਹਾਥੀ ਦੁਨੀ ਚੰਦ ਕਿੱਥੇ ਆ? ਉਹਨਾਂ ਕਿਹਾ, ਮਹਾਰਾਜ ਜੀ, ਤੁਹਾਡਾ ਹਾਥੀ ਤਾਂ ਭੱਜ ਗਿਆ ਰਾਤ ਦਾ। ਉਹਨਾਂ ਕਿਹਾ, ਤੁਹਾਡਾ ਹਾਥੀ ਕਿੱਥੇ? ਉਹ ਤਾਂ ਚਲਿਆ ਗਿਆ। ਉਹਨਾਂ ਕਿਹਾ, ਅੱਛਾ, ਚਲਿਆ ਗਿਆ, ਕੋਈ ਗੱਲ ਨਹੀਂ। ਹਾਥੀ ਤਨ ਕਰਕੇ ਬਲਵਾਨ ਹੁੰਦਾ ਹੈ, ਪਰ ਸਰੀਰ ਕਰਕੇ ਤਕੜਾ ਹੁੰਦਾ ਹੈ, ਪਰ ਜੰਗਲ ਦਾ ਰਾਜਾ ਤੇ ਸ਼ੇਰ ਹੁੰਦਾ ਹੈ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਜੰਗਲ ਦਾ ਰਾਜਾ ਤੇ ਸ਼ੇਰ ਹੁੰਦਾ ਹੈ। ਚਲਿਆ ਗਿਆ, ਕੋਈ ਗੱਲ ਨਹੀਂ, ਪਰ ਹੁਣ ਹਾਥੀ ਦਾ ਮੁਕਾਬਲਾ ਸ਼ੇਰ ਕਰੇਗਾ। ਉੱਠੇ ਕੋਈ ਸਿੰਘ, ਸਾਰੇ ਠਾਲੇ ਮਾਰਨ ਨੇ, ਉੱਠੇ ਕੋਈ ਸਿੰਘ, ਕਰੇ ਹਾਥੀ ਦਾ ਮੁਕਾਬਲਾ। ਫਿਰ ਗਲੇ ਵਿੱਚ ਪੱਲਾ ਪਾਇਆ, ਫਿਰ ਉੱਠੇ ਬਾਬਾ ਬਚਿੱਤਰ ਸਿੰਘ। ਉਹਨਾਂ ਕਿਹਾ, ਮਹਾਰਾਜ ਜੀ, ਮੈਂ ਕਰਾਂਗਾ ਹਾਥੀ ਦਾ ਮੁਕਾਬਲਾ। ਉਹਨਾਂ ਕਿਹਾ, ਤੂੰ ਕਰੇਂਗਾ ਹਾਥੀ ਦਾ ਮੁਕਾਬਲਾ? ਕਿੱਥੇ ਹਾਥੀ, ਕਿੱਥੇ ਤੇਰਾ ਸਰੀਰ, ਸਾਡੀ ਜਾਨ ਨੂੰ ਵੀ ਖਤਰਾ ਪਾਏਂਗਾ, ਬਹਿ ਜਾ ਟਿਕ ਕੇ, ਹੋਰ ਸਿੰਘ ਥੋੜ੍ਹੇ ਨੇ। ਉਹ ਕਿਹਾ, ਨਹੀਂ ਨਹੀਂ, ਇਹ ਗੱਲ ਨਹੀਂ ਹੈ, ਮੈਂ ਕਰਾਂਗਾ ਹਾਥੀ ਦਾ ਮੁਕਾਬਲਾ, ਪਰ ਗੁਰੂ ਸਾਹਿਬ ਜੀ, ਮੇਰੀ ਇੱਕ ਸ਼ਰਤ ਹੈ। ਉਹਨਾਂ ਕਿਹਾ, ਦੱਸ ਕੀ ਸ਼ਰਤ ਹੈ? ਉਹਨਾਂ ਕਿਹਾ, ਮਹਾਰਾਜ ਜੀ, ਮੇਰੀ ਇੱਕ ਸ਼ਰਤ ਹੈ। ਉਹਨਾਂ ਭੁੱਲ ਜਾਣਾ। ਗੁਰੂ ਸਾਹਿਬ ਜੀ, ਮੈਂ ਤੁਹਾਡੇ ਚਰਨਾਂ ਵਿੱਚ ਇੱਕ ਬੇਨਤੀ ਕਰਨਾ, ਮੇਰੀ ਇੱਕ ਸ਼ਰਤ ਹੈ, ਤੁਸੀਂ ਥਾਪੜਾ ਦੇ ਕੇ ਤੋਰਿਓ ਤੇ ਐਵੇਂ ਦੇ ਇੱਕ ਕੀ, ਐਵੇਂ ਦੇ 10 ਹਾਥੀਆਂ ਦਾ ਮੈਂ 10 ਦਾ ਮੁਕਾਬਲਾ ਕਰ ਲਾਂ, ਕੋਈ ਪਰਵਾਹ ਹੀ ਨਹੀਂ। ਜੇ ਤੁਹਾਡਾ ਹੋਏ ਸਿਰ ਤੇ ਹੱਥ, ਤੇ ਐਵੇਂ ਦੇ ਇੱਕ ਕੀ, ਐਵੇਂ ਦੇ 10 ਹਾਥੀਆਂ ਦਾ ਮੈਂ 10 ਦਾ ਮੁਕਾਬਲਾ ਕਰ ਲਾਂ, ਕੋਈ ਪਰਵਾਹ ਹੀ ਨਹੀਂ। ਫਿਰ ਗੁਰੂ ਸਾਹਿਬ ਨੇ ਦਿੱਤਾ ਥਾਪੜਾ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਗਿਆ। ਅੱਗੇ ਉਹ ਹਾਥੀ ਆ ਰਿਹਾ ਸੀ। ਭਾਈ ਬਚਿੱਤਰ ਸਿੰਘ ਨੇ ਘੋੜੇ ਦੀ ਪੂੰਛ ਐਨ ਹਾਥੀ ਦੇ ਮੱਥੇ ਟਿਕਾ ਕੇ ਨਾ, ਉਹ ਖਿੱਚ ਕੇ ਨਾਗਣੀ ਮਾਰੀ, ਹਾਥੀ ਦੇ ਮੱਥੇ 'ਚ ਜਾ ਕੇ ਵੱਜੀ ਤੇ ਸੱਤ ਦੀ ਸੱਤ ਢਾਲਾਂ ਮੋੜ ਗਈ, ਤੋੜ ਗਈ ਤੇ ਹਾਥੀ ਪਿੱਛੇ ਮੁੜ ਗਿਆ, ਆਪਣੀ ਫੌਜਾਂ ਨੂੰ ਕੁਚਲਦਾ ਗਿਆ ਆਪਣੀ ਫੌਜਾਂ ਨੂੰ। ਫਿਰ ਭਾਈ ਬਚਿੱਤਰ ਸਿੰਘ ਜੈਕਾਰੇ ਲਗਾਉਂਦਾ ਹੋਇਆ ਵਾਪਸ ਆ ਰਿਹਾ ਸੀ। ਕਲਗੀਧਰ ਪਾਤਸ਼ਾਹ ਦੇਖ ਵੀ ਰਹੇ ਸੀ, ਕਲਗੀਧਰ ਪਾਤਸ਼ਾਹ ਦੇਖ ਰਹੇ ਸੀ। ਉਹਨਾਂ ਆਖਿਆ ਵੀ ਤੂੰ ਮੁੜ ਵੀ ਆਇਆ। ਉਹਨਾਂ ਆਖਿਆ, ਲੈ ਇਹ ਕਿਹੜੀ ਵੱਡੀ ਗੱਲ ਸੀ, ਥਾਪੜਾ ਹੀ ਮਾਰਨ ਦਾ ਐਡਾ ਦਿੱਤਾ ਸੀ, ਮਿੰਟਾਂ 'ਚ ਹੀ ਸਾਫ਼ ਕਰਤਾ ਸਾਰਾ।